6 ਦਸੰਬਰ ਨੂੰ ਜਿਹੜਾ ਇੱਕ ਵਾਰ ਜਥਾ ਜਿਹੜਾ ਅੱਗੇ ਵੱਧਦਾ ਏ, ਪਰ ਸਰਵਣ ਸਿੰਘ ਪੰਧੇਰ ਹਾਲਾਤਾਂ ਨੂੰ ਦੇਖਦੇ ਹੋਏ ਜਥੇ ਨੂੰ ਵਾਪਸ ਬੁਲਾ ਲੈਂਦੇ ਨੇ ਅਤੇ 7 ਦਸੰਬਰ ਦਾ ਦਿਨ ਜਿਹੜਾ ਉਡੀਕ ਕੀਤੀ ਜਾਂਦੀ ਹੈ ਕਿ ਹੋ ਸਕਦਾ ਕਿ ਕੇਂਦਰ ਦੇ ਨਾਲ ਕੋਈ ਰਾਬਤਾ ਹੋ ਸਕੇ, ਕੇਂਦਰ ਸਰਕਾਰ ਦੇ ਵੱਲੋਂ ਕੋਈ ਫਰਮਾਨ ਜਾਰੀ ਹੋ ਸਕੇ, ਮਨਜ਼ੂਰੀ ਮਿਲ ਸਕੇ, ਤਾਂ ਕੋਈ ਵੀ ਜਿਹੜਾ ਆ ਮਨਜ਼ੂਰੀ ਲੈਟਰ ਨਹੀਂ ਮਿਲਦਾ ਕਿਸਾਨਾਂ ਨੂੰ। ਉਸ ਤੋਂ ਬਾਅਦ ਅੱਜ ਯਾਨੀ ਕਿ 8 ਦਸੰਬਰ ਦਾ ਦਿਨ ਇੱਕ ਵਾਰ ਫੇਰ ਤੋਂ ਕਿਸਾਨਾਂ ਦੇ ਵੱਲੋਂ ਜਿਹੜਾ ਆ ਐਲਾਨ ਕੀਤਾ ਜਾਂਦਾ ਹੈ ਕਿ ਦਿੱਲੀ ਕੂਚ ਕੀਤਾ ਜਾਵੇਗਾ। 12 ਵਜੇ ਦਾ ਸਮਾਂ ਰੱਖਿਆ ਗਿਆ, ਤਾਂ 12 ਵਜੇ ਦੇ ਸਾਰ ਹੀ ਕਿਸਾਨਾਂ ਦੇ ਵੱਲੋਂ ਅਰਦਾਸਾਂ ਸੋਧ ਕੇ ਤਿਆਰੀ ਜਿਹੜੀ ਕਰ ਲਈ ਜਾਂਦੀ ਹੈ ਅਤੇ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਇੱਕ ਵਾਰ ਫੇਰ ਤੋਂ ਟਕਰਾਅ ਵਾਲੀ ਸਥਿਤੀ ਜਿਹੜੀ ਬਣਦੀ ਨਜ਼ਰ ਆ ਰਹੀ ਹੈ। ਤੁਹਾਨੂੰ ਦੱਸ ਦਿੰਦੇ ਆ ਕਿ ਲਗਾਤਾਰ ਹੀ ਕਿਸਾਨਾਂ ਦੇ ਵੱਲੋਂ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ, ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਵੱਲੋਂ ਜੇਕਰ ਗੱਲ ਕੀਤੀ ਜਾਵੇ ਤਾਂ ਕੋਈ ਵੀ ਸੁਣਵਾਈ ਜਿਹੜੀ ਨਹੀਂ ਹੋ ਰਹੀ, ਕਿਸਾਨਾਂ ਨੂੰ ਅੱਗੇ ਜਿਹੜਾ ਨਹੀਂ ਜਾਣ ਦਿੱਤਾ ਜਾ ਰਿਹਾ। ਤਾਂ ਤਸਵੀਰਾਂ ਜਿਹੜੀਆਂ ਨੇ ਆਪਣੇ ਆਪ ਦੇ ਵਿੱਚ ਬੇਹੱਦ ਅਹਿਮ ਖਾਸ ਨੇ, ਜਿਨ੍ਹਾਂ ਦੇ ਵਿੱਚ ਕਿਸਾਨ ਜਿਹੜੇ ਨੇ ਆਹਮੋ ਸਾਹਮਣੇ ਹੁੰਦੇ ਹੋਏ ਪ੍ਰਸ਼ਾਸਨ ਦੇ ਨਜ਼ਰ ਆ ਰਹੇ ਨੇ। ਹੱਥਾਂ ਦੇ ਵਿੱਚ ਝੰਡੇ ਜਿਹੜੇ ਨੇ ਫੜੇ ਹੋਏ ਨੇ, ਇੱਥੋਂ ਤੱਕ ਕਿ ਤਿਰੰਗੇ ਝੰਡੇ ਵੀ ਕਿਸਾਨਾਂ ਦੇ ਹੱਥਾਂ ਦੇ ਵਿੱਚ ਦਿਖਾਈ ਦਿੱਤੇ ਨੇ, ਪਰ ਕਿਸਾਨਾਂ ਨੂੰ ਜਿਹੜਾ ਆ ਰਾਜਧਾਨੀ ਦੇ ਵਿੱਚ ਦਾਖਲ ਹੋਣ ਤੋਂ ਕਿਤੇ ਨਾ ਕਿਤੇ ਰੋਕਣ ਦੀ ਕੋਸ਼ਿਸ਼ ਜਿਹੜੀ ਹੈ ਉਹ ਲਗਾਤਾਰ ਕੀਤੀ ਜਾ ਰਹੀ ਹੈ। ਤਾਂ ਰਵੀ ਸੰਗਰਾ ਜਿਹੜੇ ਨੇ ਲਗਾਤਾਰ ਜ਼ਮੀਨੀ ਪੱਧਰ ਦੇ ਉੱਤੇ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਜਿਹੜੀ ਹੈ ਉਹ ਕੋਸ਼ਿਸ਼ ਕਰਾਂਗੇ। ਤਾਂ ਤੁਹਾਨੂੰ ਦੱਸ ਦਿੰਦੇ ਆ ਕਿ ਲਗਾਤਾਰ ਹੀ ਇਹ ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ, ਜਿੱਥੇ ਇੱਕ ਵਾਰ ਫੇਰ ਤੋਂ ਤਣਾਅਪੂਰਨ ਸਥਿਤੀ ਜਿਹੜੀ ਹੈ ਉਹ ਬਣ ਸਕਦੀ ਹੈ, ਜਿਸ ਦੇ ਵਿੱਚ ਤੁਹਾਨੂੰ ਦੱਸ ਦਿੰਦੇ ਆ ਕਿ ਅੱਥਰੂ ਗੈਸ ਦੇ ਗੋਲੇ ਜਿਹੜੇ ਨੇ ਬੀਤੇ ਦਿਨੀ ਛੱਡੇ ਗਏ ਸੀ, ਜਿਸ ਦੇ ਵਿੱਚ 5 ਤੋਂ 10 ਕਿਸਾਨ ਜਿਹੜੇ ਨੇ ਉਹ ਜ਼ਖਮੀ ਹੋਏ ਸੀ ਅਤੇ ਕਿਸਾਨਾਂ ਨੂੰ ਜਿਹੜਾ ਹਸਪਤਾਲ ਦੇ ਵਿੱਚ ਦਾਖਲ ਕਰਵਾਉਣਾ ਪਿਆ ਸੀ। ਇਹ ਤਸਵੀਰਾਂ ਜਿਹੜੀਆਂ ਨੇ, ਇਹ ਲੇਟੈਸਟ ਤਸਵੀਰਾਂ ਜਿਹੜੀਆਂ ਕਿ ਇਸ ਵਕਤ Shambhu Border ਦੇ ਉੱਤੇ ਜੋ ਮਾਹੌਲ ਬਣਿਆ ਹੋਇਆ ਉਹ ਦਰਸਾ ਰਹੀਆਂ ਨੇ। ਇੱਕ ਪਾਸੇ ਮੀਡੀਆ ਕਰਮਚਾਰੀ ਨੇ ਅਤੇ ਕਿਸਾਨਾਂ ਦਾ ਵੱਡਾ ਇਕੱਠ ਜਿਹੜਾ ਦੇਖਣ ਨੂੰ ਮਿਲ ਰਿਹਾ, ਤੇ ਉਧਰ ਪ੍ਰਸ਼ਾਸਨ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਪ੍ਰਸ਼ਾਸਨ ਦੇ ਜਿਹੜੇ ਨੁਮਾਇੰਦੇ ਨੇ, ਅਫਸਰ ਨੇ, ਉਹ ਲਗਾਤਾਰ ਕਿਸਾਨਾਂ ਨੂੰ ਇੱਕ ਗੱਲ ਕਹਿ ਰਹੇ ਨੇ ਕਿ ਤੁਹਾਡੇ ਕੋਲ ਜੇ ਮਨਜ਼ੂਰੀ ਲੈਟਰ ਹੈਗਾ ਤਾਂ ਹੀ ਤੁਸੀਂ ਅੱਗੇ ਜਾ ਸਕਦੇ ਹੋ, ਦਿੱਲੀ ਤੋਂ ਤੁਸੀਂ ਮਨਜ਼ੂਰੀ ਲੈਟਰ ਲੈ ਕੇ ਆਓ, ਅਸੀਂ ਤਾਂ ਹੀ ਤੁਹਾਨੂੰ ਅੱਗੇ ਜਾਣ ਦੇਵਾਂਗੇ, ਇਸ ਤੋਂ ਇਲਾਵਾ ਤੁਸੀਂ ਅੱਗੇ ਨਹੀਂ ਜਾ ਸਕਦੇ, ਸੰਭਵ ਹੀ ਨਹੀਂ ਹੈਗਾ। ਨਾ ਜਿਹੜੀ ਹੈ ਮੂੰਹ ਤੇ ਕੀਤੀ ਜਾ ਰਹੀ ਕਿਸਾਨਾਂ ਦੇ, ਤੇ ਕਿਸਾਨ ਜਿਹੜੇ ਨੇ ਉਹ ਵੀ ਅੱਗੋਂ ਚੇਤਾਵਨੀ ਦਿੰਦੇ ਨੇ ਕਿ ਤੁਸੀਂ punjab ਦੀ ਸਰਹੱਦ ਦੇ ਵਿੱਚ ਇਹ ਬਾਰਡਰ ਕਿਵੇਂ ਬਣਾਇਆ, ਤੁਹਾਡੇ ਕੋਲ ਕੀ ਮਨਜ਼ੂਰੀ ਹੈ, ਤੁਸੀਂ ਵੀ ਲੈਟਰ ਦਿਖਾਓ। ਇਸ ਤਰੀਕੇ ਦੇ ਤਲਖੀ ਬਿਆਨਬਾਜ਼ੀ ਜਿਹੜੀ ਹੈ ਇਸ ਵਕਤ ਜਿਹੜੀ ਹੈ ਬਾਰਡਰ ਤੇ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਤਸਵੀਰਾਂ ਜਿਹੜੀਆਂ ਨੇ ਆਪਣੇ ਆਪ ਦੇ ਵਿੱਚ ਬੇਹੱਦ ਅਹਿਮ ਖਾਸ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿਸਾਨਾਂ ਦਾ ਜੱਥਾ ਜਿਹੜਾ ਇੱਕ ਵਾਰ ਫੇਰ ਤੋਂ ਕੋਸ਼ਿਸ਼ ਜਿਹੜੀ ਹੈ ਉਹ ਕਰਦਾ ਨਜ਼ਰ ਆ ਰਿਹਾ।
ਤੇ ਤਸਵੀਰਾਂ ਜਿਹੜੀਆਂ ਨੇ ਤੁਸੀਂ ਦੇਖ ਸਕਦੇ ਹੋ, Haryana Police ਨੇ ਕਿਸਾਨਾਂ ਤੋਂ ਜਿਹੜਾ ਪਹਿਚਾਣ ਪੱਤਰਾਂ ਦੀ ਵੀ ਮੰਗ ਕੀਤੀ ਹੈ ਕਿ ਕਿਹੜੇ-ਕਿਹੜੇ ਕਿਸਾਨ ਜਿਹੜੇ ਨੇ ਅੱਜ ਦੇ ਜਥੇ ਦੇ ਵਿੱਚ ਜਾ ਰਹੇ ਨੇ। ਜਿਸ ਤਰੀਕੇ ਦੇ ਨਾਲ ਇੱਕ ਲਿਸਟ ਜਿਹੜੀ ਆ ਪਹਿਲਾਂ ਜਿਹੜੇ 6 ਦਸੰਬਰ ਨੂੰ ਕਿਸਾਨ ਗਏ ਸੀ ਉਹਨਾਂ ਦੀ ਲਿਸਟ ਜਿਹੜੀ 101 ਕਿਸਾਨਾਂ ਦੀ ਲਿਸਟ ਜਿਹੜੀ ਸੀ, ਕਿਹੜੇ ਸ਼ਹਿਰ ਤੋਂ ਆਏ ਸੀ, ਕਿਹੜੇ ਪਿੰਡ ਦੇ ਸਨ ਅਤੇ ਕਿਹੜੀ ਜਥੇਬੰਦੀ ਦੇ ਨਾਲ ਸੰਬੰਧ ਰੱਖਦੇ ਨੇ, ਉਹਨਾਂ ਦੇ ਫੋਨ ਨੰਬਰ ਵੀ ਜਿਹੜੇ ਨੇ ਇੱਕ ਸੂਚੀ ਦੇ ਵਿੱਚ ਅਟੈਚ ਕੀਤੇ ਗਏ ਸੀ। ਹੂਬਹੂ ਅਜਿਹੀ ਇੱਕ ਸੂਚੀ ਜਿਹੜੀ ਅੱਜ ਵੀ ਜਿਹੜੀ ਜਾਰੀ ਕੀਤੀ ਗਈ ਹੈ, ਜਿਨ੍ਹਾਂ ਦੇ ਵਿੱਚ ਪੂਰੀ ਜਾਣਕਾਰੀ ਕਿਸਾਨਾਂ ਦੇ ਬਾਰੇ ਦਿੱਤੀ ਗਈ ਹੈ ਵੀ ਕਿਹੜੇ-ਕਿਹੜੇ ਕਿਸਾਨ ਅੱਜ ਦੇ ਜਥੇ ਦੇ ਵਿੱਚ, ਮਰਜੀਵੜੇ ਜਥੇ ਦੇ ਵਿੱਚ ਜਿਹੜੇ ਸ਼ਾਮਲ ਨੇ, ਜਿਨ੍ਹਾਂ ਦੇ ਵੱਲੋਂ ਅੱਜ ਦਿੱਲੀ ਕੂਚ ਜਿਹੜਾ ਕੀਤਾ ਜਾਵੇਗਾ। ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਜਿਹੜਾ ਅੜਿੱਕਾ ਬਣਿਆ ਹੋਇਆ ਹੈ। ਦਿੱਲੀ ਜਿਹੜਾ ਆ ਉਹ ਕਿਸਾਨ ਜਾਣ ਵਾਸਤੇ ਲਗਾਤਾਰ ਜਦੋਜਹਿਦ ਕਰ ਰਹੇ ਨੇ। Haryana Police ਜਿਹੜੀ ਹੈ ਕਿਸਾਨਾਂ ਤੋਂ ਪਹਿਚਾਣ ਪੱਤਰ ਵੀ ਮੰਗ ਰਹੀ ਹੈ। Haryana Police ਅਤੇ ਕਿਸਾਨਾਂ ਦੇ ਵਿਚਕਾਰ ਲਗਾਤਾਰ ਬਹਿਸਬਾਜ਼ੀ ਜਾਰੀ ਹੈ। ਤਾਂ ਰਵੀ, ਜੇਕਰ ਗੱਲ ਕੀਤੀ ਜਾਵੇ, ਰਵੀ ਸੰਗਰਾਹੂਰ ਲਗਾਤਾਰ ਕਵਰੇਜ ਕਰ ਰਹੇ ਨੇ, ਲਗਾਤਾਰ ਜਿਹੜੇ ਮੂਵਮੈਂਟ ਉੱਥੇ ਹੋ ਰਹੀ ਹੈ ਉਹ ਦਿਖਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕਰਦੇ ਨਜ਼ਰ ਆ ਰਹੇ ਨੇ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ Haryana Police ਨੇ ਇਸ ਵਕਤ ਅਥਰੂ ਗੈਸ ਦੇ ਗੋਲੇ ਛੱਡਣੇ ਵੀ ਸ਼ੁਰੂ ਕਰ ਦਿੱਤੇ ਨੇ। ਵੱਡੀ ਖਬਰ ਇਸ ਵਕਤ, ਅਥਰੂ ਗੈਸ ਦੇ ਗੋਲੇ ਇੱਕ ਵਾਰ ਫੇਰ ਤੋਂ ਹਰਿਆਣਾ ਸਰਕਾਰ ਦੇ ਵੱਲੋਂ ਜਿਹੜਾ ਆ ਉਹ ਛੱਡਣੇ ਸ਼ੁਰੂ ਕਰ ਦਿੱਤੇ ਨੇ। ਤਸਵੀਰਾਂ ਅਸੀਂ ਤੁਹਾਨੂੰ ਜਲਦੀ ਦਿਖਾਵਾਂਗੇ। ਪੀਸੀਆਰ ਟੀਮ ਨੂੰ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਉਹ ਤਸਵੀਰਾਂ ਵੀ ਜਿਹੜੀਆਂ ਨੇ ਨਸ਼ਰ ਕੀਤੀਆਂ ਜਾਣ, ਜਿਸ ਦੇ ਵਿੱਚ ਗੋਲੇ ਜਿਹੜੇ ਨੇ ਉਹ ਛੱਡੇ ਜਾ ਰਹੇ ਨੇ। ਤਾਂ ਤਸਵੀਰਾਂ ਜਿਹੜੀਆਂ ਨੇ ਉਹ ਲਗਾਤਾਰ ਸਾਹਮਣੇ ਆ ਰਹੀਆਂ ਨੇ, ਜਿੱਥੇ ਇੱਕ ਵਾਰ ਫੇਰ ਤੋਂ ਤਣਾਅਪੂਰਨ ਮਾਹੌਲ ਜਿਹੜਾ ਉਹ ਬਣਦਾ ਹੋਇਆ ਨਜ਼ਰ ਆ ਰਿਹਾ। ਇੱਕ ਵਾਰ ਫੇਰ ਤੋਂ ਤੁਹਾਨੂੰ ਦੱਸ ਦਿੰਨੇ ਆ ਕਿ ਤਸਵੀਰਾਂ ਜਿਹੜੀਆਂ ਨੇ ਉਹ ਲਗਾਤਾਰ ਸਾਹਮਣੇ ਆ ਰਹੀਆਂ ਨੇ, ਬੇਹੱਦ ਖਾਸ ਤਸਵੀਰਾਂ ਨੇ, ਜਿੱਥੇ ਇੱਕ ਵਾਰ ਫੇਰ ਤੋਂ ਮਾਹੌਲ ਜਿਹੜਾ ਉਹ ਤਣਾਅਪੂਰਨ ਬਣਦਾ ਨਜ਼ਰ ਆ ਰਿਹਾ ਹੈ। ਜਾਣਕਾਰੀ ਇਹ ਵੀ ਮਿਲ ਰਹੀ ਹੈ ਕਿ ਹੁਣ ਉੱਥੇ ਯਾਨੀ ਕਿ ਸ਼ੰਭੂ ਬਾਰਡਰ ਦੇ ਉੱਤੇ ਅਥਰੂ ਗੈਸ ਦੇ ਗੋਲੇ ਜਿਹੜੇ ਨੇ ਦਾਗੇ ਜਾ ਰਹੇ ਨੇ ਤਾਂ ਕਿ ਕਿਸਾਨਾਂ ਨੂੰ ਜਿਹੜਾ ਉੱਥੋਂ ਖਦੇੜਿਆ ਜਾਵੇ। ਜਿਵੇਂ ਕਿ 6 ਦਸੰਬਰ ਨੂੰ ਮਾਹੌਲ ਜਿਹੜਾ ਬਣਿਆ ਸੀ, ਇੱਕ ਵਾਰ ਫੇਰ ਤੋਂ ਅਜਿਹਾ ਮਾਹੌਲ ਜਿਹੜਾ ਸਿਰਜਣ ਦੀ ਕੋਸ਼ਿਸ਼ ਜਿਹੜੀ ਹੈ ਪ੍ਰਸ਼ਾਸਨ ਦੇ ਵੱਲੋਂ ਕਿਸਾਨਾਂ ਨੂੰ ਖਦੇੜਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਾਂ ਮਾਹੌਲ ਜਿਹੜਾ ਇਸ ਵਕਤ ਤਣਾਅਪੂਰਨ ਬਣਦਾ ਨਜ਼ਰ ਆ ਰਿਹਾ ਹੈ। ਤਾਂ ਤੁਹਾਨੂੰ ਦੱਸ ਦਿੰਨੇ ਆ ਕਿ ਲਗਾਤਾਰ ਹੀ ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ, ਜਿਸ ਦੇ ਵਿੱਚ ਕਿਸਾਨ ਜਿਹੜੇ ਕੂਚ ਕਰਦੇ ਨਜ਼ਰ ਆ ਰਹੇ ਨੇ। ਬਹਿਸਬਾਜ਼ੀ ਪ੍ਰਸ਼ਾਸਨ ਦੇ ਨਾਲ ਹੁੰਦੀ ਹੈ ਅਤੇ ਪ੍ਰਸ਼ਾਸਨ ਵੀ ਜਿਹੜਾ ਆ ਲਗਾਤਾਰ ਕਿਸਾਨਾਂ ਨੂੰ ਰੋਕਣ ਦੇ ਵਿੱਚ ਜਿਹੜਾ ਸਫਲ ਹੋ ਰਿਹਾ ਹੈ। ਇੱਕ ਵਾਰ ਫੇਰ ਕਿਸਾਨ ਜਿਹੜੇ ਨੇ ਉਹਨਾਂ ਦੇ ਵੱਲੋਂ ਕੋਸ਼ਿਸ਼ ਜਿਹੜੀ ਕੀਤੀ ਗਈ ਹੈ ਤੇ ਕਿਸਾਨ ਜਿਹੜੇ ਨੇ ਅੱਗੇ ਵਧਣ ਦੀ ਕੋਸ਼ਿਸ਼ ਜਿਹੜੀ ਕਰਦੇ ਨਜ਼ਰ ਆ ਰਹੇ ਨੇ, ਪਰ ਕਿਤੇ ਨਾ ਕਿਤੇ ਕਿਸਾਨ ਜਿਹੜੇ ਨੇ ਉਹ ਮਾਯੂਸ ਵੀ ਨੇ ਕਿ ਲਗਾਤਾਰ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਕਿਤੇ ਨਾ ਕਿਤੇ ਉਹਨਾਂ ਨੂੰ ਪ੍ਰਸ਼ਾਸਨ ਦੇ ਵੱਲੋਂ ਰੋਕਿਆ ਜਾ ਰਿਹਾ ਹੈ। ਤਾਂ ਤਸਵੀਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਤਾਂ ਕਿਸਾਨ ਵੀ ਇਸ ਵਕਤ ਕੀ ਕੁਝ ਕਹਿ ਰਹੇ ਨੇ ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਰਾਜੂ ਜੀ, ਅੱਜ ਹਰਿਆਣੇ ਦੀ ਪੁਲਿਸ ਨੇ ਇੱਕ ਨਵੀਂ ਮੰਗ ਰੱਖੀ। ਉਹ ਕਹਿੰਦੇ ਕਿ ਸਾਡੇ ਕੋਲੇ ਲਿਸਟ ਪਹੁੰਚੀ ਹੈ ਆਗੂਆਂ ਦੇ ਵੱਲੋਂ। ਉਹ ਕਹਿੰਦੇ ਕਿ ਸਾਨੂੰ ਸਭ ਤੋਂ ਪਹਿਲਾਂ ਤਾਂ ਵੈਰੀਫਾਈ ਕਰਵਾਓ ਕਿ ਉਹੀ ਜਥਾ ਹੈ ਜਿਹੜਾ ਜਾ ਰਿਹਾ ਹੈ। ਕੀ ਅਜਿਹਾ ਹੈਗਾ? ਤੁਹਾਡੇ ਵੱਲੋਂ ਕੋਈ ਲਿਸਟ ਪ੍ਰੋਵਾਈਡ ਕਰਵਾਈ ਗਈ ਹੈ?
ਪਹਿਲੀ ਗੱਲ ਤਾਂ ਸਾਡੇ ਵੱਲ ਲਿਸਟ ਪ੍ਰੋਵਾਈਡ ਨਹੀਂ ਕਰਵਾਈ ਗਈ।
ਜੀ।
ਲਿਸਟ ਹੈਗੀ ਆ ਸੋਸ਼ਲ ਮੀਡੀਆ ਤੇ ਜਨਤਕ, ਉੱਥੋਂ ਨੇ ਚੱਕੀ ਹੈ।
ਜੀ।
ਮੇਰਾ ਸਵਾਲ ਹੈ ਕਿ ਜਿਹੜੇ ਬੰਦੇ ਇੱਥੇ ਬੈਠੇ ਆ ਮੋਰਚੇ ਦੇ ਵਿੱਚ, ਇਹ ਲਾਹੌਰੋਂ ਆਏ ਆ ਕਿ ਚਾਈਨਾ ਚੋਂ ਆਏ ਹੈਗੇ ਆ? ਕੀ punjab ਦੇ ਪ੍ਰਸ਼ਾਸਨ ਨੂੰ ਇਹ ਨਹੀਂ ਪਤਾ, ਸੀਆਈਡੀ ਨੂੰ ਇਹ ਨਹੀਂ ਪਤਾ ਵੀ ਜਿਹੜੇ ਬੰਦੇ ਮੋਰਚੇ 'ਤੇ ਬੈਠੇ ਆ ਮਗਰਲੇ 300 ਦਿਨ ਤੋਂ, ਉਹ ਕੌਣ ਹੈ? ਇਹ ਬਿਲਕੁਲ ਗਲਤ ਕਰ ਰਹੇ ਆ। ਲਿਸਟ ਮਿਲਾਉਣ ਦਾ ਮਤਲਬ ਕੀ ਹੈ?
ਰਾਜੂ ਜੀ, ਅੱਜ ਹਰਿਆਣੇ ਦੀ ਪੁਲਿਸ ਨੇ ਇੱਕ ਨਵੀਂ ਮੰਗ ਰੱਖੀ। ਉਹ ਕਹਿੰਦੇ ਕਿ ਸਾਡੇ ਕੋਲੇ ਲਿਸਟ ਪਹੁੰਚੀ ਹੈ ਆਗੂਆਂ ਦੇ ਵੱਲੋਂ। ਉਹ ਕਹਿੰਦੇ ਕਿ ਸਾਨੂੰ ਸਭ ਤੋਂ ਪਹਿਲਾਂ ਤਾਂ ਵੈਰੀਫਾਈ ਕਰਵਾਓ ਕਿ ਉਹੀ ਜਥਾ ਹੈ ਜਿਹੜਾ ਜਾ ਰਿਹਾ ਹੈ। ਕੀ ਅਜਿਹਾ ਹੈਗਾ? ਤੁਹਾਡੇ ਵੱਲੋਂ ਕੋਈ ਲਿਸਟ ਪ੍ਰੋਵਾਈਡ ਕਰਵਾਈ ਗਈ ਹੈ?
ਪਹਿਲੀ ਗੱਲ ਤਾਂ ਸਾਡੇ ਵੱਲ ਲਿਸਟ ਪ੍ਰੋਵਾਈਡ ਨਹੀਂ ਕਰਵਾਈ ਗਈ।
ਜੀ।
ਲਿਸਟ ਹੈਗੀ ਆ ਸੋਸ਼ਲ ਮੀਡੀਆ ਤੇ ਜਨਤਕ, ਉੱਥੋਂ ਨੇ ਚੱਕੀ ਹੈ।
ਜੀ।
ਮੇਰਾ ਸਵਾਲ ਹੈ ਕਿ ਜਿਹੜੇ ਬੰਦੇ ਇੱਥੇ ਬੈਠੇ ਆ ਮੋਰਚੇ ਦੇ ਵਿੱਚ, ਇਹ ਲਾਹੌਰੋਂ ਆਏ ਆ ਕਿ ਚਾਈਨਾ ਚੋਂ ਆਏ ਹੈਗੇ ਆ? ਕੀ punjab ਦੇ ਪ੍ਰਸ਼ਾਸਨ ਨੂੰ ਇਹ ਨਹੀਂ ਪਤਾ, ਸੀਆਈਡੀ ਨੂੰ ਇਹ ਨਹੀਂ ਪਤਾ ਵੀ ਜਿਹੜੇ ਬੰਦੇ ਮੋਰਚੇ 'ਤੇ ਬੈਠੇ ਆ ਮਗਰਲੇ 300 ਦਿਨ ਤੋਂ, ਉਹ ਕੌਣ ਹੈ? ਇਹ ਬਿਲਕੁਲ ਗਲਤ ਕਰ ਰਹੇ ਆ। ਲਿਸਟ ਮਿਲਾਉਣ ਦਾ ਮਤਲਬ ਕੀ ਹੈ?
Shambhu Border ਦੇ ਉੱਤੇ ਇੱਕ ਵੱਡੀ ਹਲਚਲ ਇਸ ਵਕਤ ਦੇਖਣ ਨੂੰ ਮਿਲ ਰਹੀ ਹੈ। ਤਕਰੀਬਨ 12 ਵਜੇ ਕਿਸਾਨ ਜਿਹੜੇ ਨੇ ਕੂਚ ਕਰ ਚੁੱਕੇ ਨੇ ਦਿੱਲੀ ਵਾਸਤੇ, ਪਰ ਉਧਰ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਇੱਕ ਵਾਰ ਫੇਰ ਤੋਂ ਕਿਸਾਨਾਂ ਨੂੰ ਬਾਰਡਰ ਦੇ ਉੱਤੇ ਹੀ ਰੋਕ ਲਿਆ ਗਿਆ ਹੈ। ਕਿਸਾਨਾਂ ਨੂੰ ਲਗਾਤਾਰ ਰੋਕਿਆ ਜਾ ਰਿਹਾ ਅਤੇ ਮਨਜ਼ੂਰੀ ਪੱਤਰ ਦਿਖਾਉਣ ਦੇ ਵਾਸਤੇ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ। ਤਸਵੀਰਾਂ ਜਿਹੜੀਆਂ ਨੇ ਤੁਸੀਂ ਦੇਖ ਸਕਦੇ ਹੋ, ਕਿਸਾਨਾਂ ਦਾ 101 ਕਿਸਾਨਾਂ ਦਾ ਮਰਜੀਵੜਾ ਜਥਾ ਜਿਹੜਾ ਇੱਕ ਵਾਰ ਫੇਰ ਤੋਂ ਜਿਹੜਾ ਦਿੱਲੀ ਕੂਚ ਕਰਨ ਵਾਸਤੇ ਅੱਗੇ ਵਧਿਆ ਏ। ਤਾਂ ਤੁਹਾਨੂੰ ਦੱਸ ਦਿੰਨੇ ਆ ਕਿ 6 ਦਸੰਬਰ ਨੂੰ ਜਿਹੜਾ ਇੱਕ ਵਾਰ ਜਥਾ ਜਿਹੜਾ ਅੱਗੇ ਵੱਧਦਾ ਏ, ਪਰ ਸਰਵਣ ਸਿੰਘ ਪੰਧੇਰ ਹਾਲਾਤਾਂ ਨੂੰ ਦੇਖਦੇ ਹੋਏ ਜਥੇ ਨੂੰ ਵਾਪਸ ਬੁਲਾ ਲੈਂਦੇ ਨੇ ਅਤੇ 7 ਦਸੰਬਰ ਦਾ ਦਿਨ ਜਿਹੜਾ ਉਡੀਕ ਕੀਤੀ ਜਾਂਦੀ ਹੈ ਕਿ ਹੋ ਸਕਦਾ ਕਿ ਕੇਂਦਰ ਦੇ ਨਾਲ ਕੋਈ ਰਾਬਤਾ ਹੋ ਸਕੇ, ਕੇਂਦਰ ਸਰਕਾਰ ਦੇ ਵੱਲੋਂ ਕੋਈ ਫਰਮਾਨ ਜਾਰੀ ਹੋ ਸਕੇ, ਮਨਜ਼ੂਰੀ ਮਿਲ ਸਕੇ। ਤਾਂ ਕੋਈ ਵੀ ਜਿਹੜਾ ਆ ਮਨਜ਼ੂਰੀ ਲੈਟਰ ਨਹੀਂ ਮਿਲਦਾ ਕਿਸਾਨਾਂ ਨੂੰ। ਉਸ ਤੋਂ ਬਾਅਦ ਅੱਜ ਯਾਨੀ ਕਿ 8 ਦਸੰਬਰ ਦਾ ਦਿਨ ਇੱਕ ਵਾਰ ਫੇਰ ਤੋਂ ਕਿਸਾਨਾਂ ਦੇ ਵੱਲੋਂ ਜਿਹੜਾ ਆ ਐਲਾਨ ਕੀਤਾ ਜਾਂਦਾ ਹੈ ਕਿ ਦਿੱਲੀ ਕੂਚ ਕੀਤਾ ਜਾਵੇਗਾ। 12 ਵਜੇ ਦਾ ਸਮਾਂ ਰੱਖਿਆ ਗਿਆ, ਤਾਂ 12 ਵਜੇ ਦੇ ਸਾਰ ਹੀ ਕਿਸਾਨਾਂ ਦੇ ਵੱਲੋਂ ਅਰਦਾਸਾਂ ਸੋਧ ਕੇ ਤਿਆਰੀ ਜਿਹੜੀ ਕਰ ਲਈ ਜਾਂਦੀ ਹੈ ਅਤੇ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤੇ ਇੱਕ ਵਾਰ ਫੇਰ ਤੋਂ ਟਕਰਾਅ ਵਾਲੀ ਸਥਿਤੀ ਜਿਹੜੀ ਬਣਦੀ ਨਜ਼ਰ ਆ ਰਹੀ ਹੈ। ਤੁਹਾਨੂੰ ਦੱਸ ਦਿੰਦੇ ਆ ਕਿ ਲਗਾਤਾਰ ਹੀ ਕਿਸਾਨਾਂ ਦੇ ਵੱਲੋਂ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ, ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਵੱਲੋਂ ਜੇਕਰ ਗੱਲ ਕੀਤੀ ਜਾਵੇ ਤਾਂ ਕੋਈ ਵੀ ਸੁਣਵਾਈ ਜਿਹੜੀ ਨਹੀਂ ਹੋ ਰਹੀ, ਕਿਸਾਨਾਂ ਨੂੰ ਅੱਗੇ ਜਿਹੜਾ ਨਹੀਂ ਜਾਣ ਦਿੱਤਾ ਜਾ ਰਿਹਾ। ਤਾਂ ਤਸਵੀਰਾਂ ਜਿਹੜੀਆਂ ਨੇ ਆਪਣੇ ਆਪ ਦੇ ਵਿੱਚ ਬੇਹੱਦ ਅਹਿਮ ਖਾਸ ਨੇ, ਜਿਨ੍ਹਾਂ ਦੇ ਵਿੱਚ ਕਿਸਾਨ ਜਿਹੜੇ ਨੇ ਆਹਮੋ ਸਾਹਮਣੇ ਹੁੰਦੇ ਹੋਏ ਪ੍ਰਸ਼ਾਸਨ ਦੇ ਨਜ਼ਰ ਆ ਰਹੇ ਨੇ। ਹੱਥਾਂ ਦੇ ਵਿੱਚ ਝੰਡੇ ਜਿਹੜੇ ਨੇ ਫੜੇ ਹੋਏ ਨੇ, ਇੱਥੋਂ ਤੱਕ ਕਿ ਤਿਰੰਗੇ ਝੰਡੇ ਵੀ ਕਿਸਾਨਾਂ ਦੇ ਹੱਥਾਂ ਦੇ ਵਿੱਚ ਦਿਖਾਈ ਦਿੱਤੇ ਨੇ। ਪਰ ਕਿਸਾਨਾਂ ਨੂੰ ਜਿਹੜਾ ਆ ਰਾਜਧਾਨੀ ਦੇ ਵਿੱਚ ਦਾਖਲ ਹੋਣ ਤੋਂ ਕਿਤੇ ਨਾ ਕਿਤੇ ਰੋਕਣ ਦੀ ਕੋਸ਼ਿਸ਼ ਜਿਹੜੀ ਹੈ ਉਹ ਲਗਾਤਾਰ ਕੀਤੀ ਜਾ ਰਹੀ ਹੈ। ਤਾਂ ਰਵੀ ਸੰਗਰਾ ਜਿਹੜੇ ਨੇ ਲਗਾਤਾਰ ਜ਼ਮੀਨੀ ਪੱਧਰ ਦੇ ਉੱਤੇ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਜਿਹੜੀ ਹੈ ਉਹ ਕੋਸ਼ਿਸ਼ ਕਰਾਂਗੇ। ਤਾਂ ਤੁਹਾਨੂੰ ਦੱਸ ਦਿੰਦੇ ਆ ਕਿ ਲਗਾਤਾਰ ਹੀ ਇਹ ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ, ਜਿੱਥੇ ਇੱਕ ਵਾਰ ਫੇਰ ਤੋਂ ਤਣਾਅਪੂਰਨ ਸਥਿਤੀ ਜਿਹੜੀ ਹੈ ਉਹ ਬਣ ਸਕਦੀ ਹੈ, ਜਿਸ ਦੇ ਵਿੱਚ ਤੁਹਾਨੂੰ ਦੱਸ ਦਿੰਦੇ ਆ ਕਿ ਅਥਰੂ ਗੈਸ ਦੇ ਗੋਲੇ ਜਿਹੜੇ ਨੇ ਬੀਤੇ ਦਿਨੀ ਛੱਡੇ ਗਏ ਸੀ, ਜਿਸ ਦੇ ਵਿੱਚ 5 ਤੋਂ 10 ਕਿਸਾਨ ਜਿਹੜੇ ਨੇ ਉਹ ਜ਼ਖਮੀ ਹੋਏ ਸੀ ਅਤੇ ਕਿਸਾਨਾਂ ਨੂੰ ਜਿਹੜਾ ਹਸਪਤਾਲ ਦੇ ਵਿੱਚ ਦਾਖਲ ਕਰਵਾਉਣਾ ਪਿਆ ਸੀ। ਇਹ ਤਸਵੀਰਾਂ ਜਿਹੜੀਆਂ ਨੇ, ਇਹ ਲੇਟੈਸਟ ਤਸਵੀਰਾਂ ਜਿਹੜੀਆਂ ਕਿ ਇਸ ਵਕਤ Shambhu Border ਦੇ ਉੱਤੇ ਜੋ ਮਾਹੌਲ ਬਣਿਆ ਹੋਇਆ ਉਹ ਦਰਸਾ ਰਹੀਆਂ ਨੇ। ਇੱਕ ਪਾਸੇ ਮੀਡੀਆ ਕਰਮਚਾਰੀ ਨੇ ਅਤੇ ਕਿਸਾਨਾਂ ਦਾ ਵੱਡਾ ਇਕੱਠ ਜਿਹੜਾ ਦੇਖਣ ਨੂੰ ਮਿਲ ਰਿਹਾ, ਤੇ ਉਧਰ ਪ੍ਰਸ਼ਾਸਨ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਪ੍ਰਸ਼ਾਸਨ ਦੇ ਜਿਹੜੇ ਨੁਮਾਇੰਦੇ ਨੇ, ਅਫਸਰ ਨੇ, ਉਹ ਲਗਾਤਾਰ ਕਿਸਾਨਾਂ ਨੂੰ ਇੱਕ ਗੱਲ ਕਹਿ ਰਹੇ ਨੇ ਕਿ ਤੁਹਾਡੇ ਕੋਲ ਜੇ ਮਨਜ਼ੂਰੀ ਲੈਟਰ ਹੈਗਾ ਤਾਂ ਹੀ ਤੁਸੀਂ ਅੱਗੇ ਜਾ ਸਕਦੇ ਹੋ, ਦਿੱਲੀ ਤੋਂ ਤੁਸੀਂ ਮਨਜ਼ੂਰੀ ਲੈਟਰ ਲੈ ਕੇ ਆਓ, ਅਸੀਂ ਤਾਂ ਹੀ ਤੁਹਾਨੂੰ ਅੱਗੇ ਜਾਣ ਦੇਵਾਂਗੇ, ਇਸ ਤੋਂ ਇਲਾਵਾ ਤੁਸੀਂ ਅੱਗੇ ਨਹੀਂ ਜਾ ਸਕਦੇ, ਸੰਭਵ ਹੀ ਨਹੀਂ ਹੈਗਾ। ਨਾ ਜਿਹੜੀ ਹੈ ਮੂੰਹ ਤੇ ਕੀਤੀ ਜਾ ਰਹੀ ਕਿਸਾਨਾਂ ਦੇ, ਤੇ ਕਿਸਾਨ ਜਿਹੜੇ ਨੇ ਉਹ ਵੀ ਅੱਗੋਂ ਚੇਤਾਵਨੀ ਦਿੰਦੇ ਨੇ ਕਿ ਤੁਸੀਂ punjab ਦੀ ਸਰਹੱਦ ਦੇ ਵਿੱਚ ਇਹ ਬਾਰਡਰ ਕਿਵੇਂ ਬਣਾਇਆ, ਤੁਹਾਡੇ ਕੋਲ ਕੀ ਮਨਜ਼ੂਰੀ ਹੈ, ਤੁਸੀਂ ਵੀ ਲੈਟਰ ਦਿਖਾਓ। ਇਸ ਤਰੀਕੇ ਦੇ ਤਲਖੀ ਬਿਆਨਬਾਜ਼ੀ ਜਿਹੜੀ ਹੈ ਇਸ ਵਕਤ ਜਿਹੜੀ ਹੈ ਬਾਰਡਰ ਤੇ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਤਸਵੀਰਾਂ ਜਿਹੜੀਆਂ ਨੇ ਆਪਣੇ ਆਪ ਦੇ ਵਿੱਚ ਬੇਹੱਦ ਅਹਿਮ ਖਾਸ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿਸਾਨਾਂ ਦਾ ਜੱਥਾ ਜਿਹੜਾ ਇੱਕ ਵਾਰ ਫੇਰ ਤੋਂ ਕੋਸ਼ਿਸ਼ ਜਿਹੜੀ ਹੈ ਉਹ ਕਰਦਾ ਨਜ਼ਰ ਆ ਰਿਹਾ। ਤੇ ਤਸਵੀਰਾਂ ਜਿਹੜੀਆਂ ਨੇ ਤੁਸੀਂ ਦੇਖ ਸਕਦੇ ਹੋ, Haryana Police ਨੇ ਕਿਸਾਨਾਂ ਤੋਂ ਜਿਹੜਾ ਪਹਿਚਾਣ ਪੱਤਰਾਂ ਦੀ ਵੀ ਮੰਗ ਕੀਤੀ ਹੈ ਕਿ ਕਿਹੜੇ-ਕਿਹੜੇ ਕਿਸਾਨ ਜਿਹੜੇ ਨੇ ਅੱਜ ਦੇ ਜਥੇ ਦੇ ਵਿੱਚ ਜਾ ਰਹੇ ਨੇ। ਜਿਸ ਤਰੀਕੇ ਦੇ ਨਾਲ ਇੱਕ ਲਿਸਟ ਜਿਹੜੀ ਆ ਪਹਿਲਾਂ ਜਿਹੜੇ 6 ਦਸੰਬਰ ਨੂੰ ਕਿਸਾਨ ਗਏ ਸੀ ਉਹਨਾਂ ਦੀ ਲਿਸਟ ਜਿਹੜੀ 101 ਕਿਸਾਨਾਂ ਦੀ ਲਿਸਟ ਜਿਹੜੀ ਸੀ, ਕਿਹੜੇ ਸ਼ਹਿਰ ਤੋਂ ਆਏ ਸੀ, ਕਿਹੜੇ ਪਿੰਡ ਦੇ ਸਨ ਅਤੇ ਕਿਹੜੀ ਜਥੇਬੰਦੀ ਦੇ ਨਾਲ ਸੰਬੰਧ ਰੱਖਦੇ ਨੇ, ਉਹਨਾਂ ਦੇ ਫੋਨ ਨੰਬਰ ਵੀ ਜਿਹੜੇ ਨੇ ਇੱਕ ਸੂਚੀ ਦੇ ਵਿੱਚ ਅਟੈਚ ਕੀਤੇ ਗਏ ਸੀ। ਹੂਬਹੂ ਅਜਿਹੀ ਇੱਕ ਸੂਚੀ ਜਿਹੜੀ ਅੱਜ ਵੀ ਜਿਹੜੀ ਜਾਰੀ ਕੀਤੀ ਗਈ ਹੈ, ਜਿਨ੍ਹਾਂ ਦੇ ਵਿੱਚ ਪੂਰੀ ਜਾਣਕਾਰੀ ਕਿਸਾਨਾਂ ਦੇ ਬਾਰੇ ਦਿੱਤੀ ਗਈ ਹੈ ਵੀ ਕਿਹੜੇ-ਕਿਹੜੇ ਕਿਸਾਨ ਅੱਜ ਦੇ ਜਥੇ ਦੇ ਵਿੱਚ, ਮਰਜੀਵੜੇ ਜਥੇ ਦੇ ਵਿੱਚ ਜਿਹੜੇ ਸ਼ਾਮਲ ਨੇ, ਜਿਨ੍ਹਾਂ ਦੇ ਵੱਲੋਂ ਅੱਜ ਦਿੱਲੀ ਕੂਚ ਜਿਹੜਾ ਕੀਤਾ ਜਾਵੇਗਾ। ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਜਿਹੜਾ ਅੜਿੱਕਾ ਬਣਿਆ ਹੋਇਆ ਹੈ, ਦਿੱਲੀ ਜਿਹੜਾ ਆ ਉਹ ਕਿਸਾਨ ਜਾਣ ਵਾਸਤੇ ਲਗਾਤਾਰ ਜਦੋਜਹਿਦ ਕਰ ਰਹੇ ਨੇ। Haryana Police ਜਿਹੜੀ ਹੈ ਕਿਸਾਨਾਂ ਤੋਂ ਪਹਿਚਾਣ ਪੱਤਰ ਵੀ ਮੰਗ ਰਹੀ ਹੈ। Haryana Police ਅਤੇ ਕਿਸਾਨਾਂ ਦੇ ਵਿਚਕਾਰ ਲਗਾਤਾਰ ਬਹਿਸਬਾਜ਼ੀ ਜਾਰੀ ਹੈ। ਤਾਂ ਰਵੀ, ਜੇਕਰ ਗੱਲ ਕੀਤੀ ਜਾਵੇ, ਰਵੀ ਸੰਗਰਾਹੂਰ ਲਗਾਤਾਰ ਕਵਰੇਜ ਕਰ ਰਹੇ ਨੇ, ਲਗਾਤਾਰ ਜਿਹੜੇ ਮੂਵਮੈਂਟ ਉੱਥੇ ਹੋ ਰਹੀ ਹੈ ਉਹ ਦਿਖਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕਰਦੇ ਨਜ਼ਰ ਆ ਰਹੇ ਨੇ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ Haryana Police ਨੇ ਇਸ ਵਕਤ ਅਥਰੂ ਗੈਸ ਦੇ ਗੋਲੇ ਛੱਡਣੇ ਵੀ ਸ਼ੁਰੂ ਕਰ ਦਿੱਤੇ ਨੇ। ਵੱਡੀ ਖਬਰ ਇਸ ਵਕਤ, ਅਥਰੂ ਗੈਸ ਦੇ ਗੋਲੇ ਇੱਕ ਵਾਰ ਫੇਰ ਤੋਂ ਹਰਿਆਣਾ ਸਰਕਾਰ ਦੇ ਵੱਲੋਂ ਜਿਹੜਾ ਆ ਉਹ ਛੱਡਣੇ ਸ਼ੁਰੂ ਕਰ ਦਿੱਤੇ ਨੇ। ਤਸਵੀਰਾਂ ਅਸੀਂ ਤੁਹਾਨੂੰ ਜਲਦੀ ਦਿਖਾਵਾਂਗੇ। ਪੀਸੀਆਰ ਟੀਮ ਨੂੰ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਉਹ ਤਸਵੀਰਾਂ ਵੀ ਜਿਹੜੀਆਂ ਨੇ ਨਸ਼ਰ ਕੀਤੀਆਂ ਜਾਣ, ਜਿਸ ਦੇ ਵਿੱਚ ਗੋਲੇ ਜਿਹੜੇ ਨੇ ਉਹ ਛੱਡੇ ਜਾ ਰਹੇ ਨੇ। ਤਾਂ ਤਸਵੀਰਾਂ ਜਿਹੜੀਆਂ ਨੇ ਉਹ ਲਗਾਤਾਰ ਸਾਹਮਣੇ ਆ ਰਹੀਆਂ ਨੇ, ਜਿੱਥੇ ਇੱਕ ਵਾਰ ਫੇਰ ਤੋਂ ਤਣਾਅਪੂਰਨ ਮਾਹੌਲ ਜਿਹੜਾ ਉਹ ਬਣਦਾ ਹੋਇਆ ਨਜ਼ਰ ਆ ਰਿਹਾ। ਇੱਕ ਵਾਰ ਫੇਰ ਤੋਂ ਤੁਹਾਨੂੰ ਦੱਸ ਦਿੰਨੇ ਆ ਕਿ ਤਸਵੀਰਾਂ ਜਿਹੜੀਆਂ ਨੇ ਉਹ ਲਗਾਤਾਰ ਸਾਹਮਣੇ ਆ ਰਹੀਆਂ ਨੇ, ਬੇਹੱਦ ਖਾਸ ਤਸਵੀਰਾਂ ਨੇ, ਜਿੱਥੇ ਇੱਕ ਵਾਰ ਫੇਰ ਤੋਂ ਮਾਹੌਲ ਜਿਹੜਾ ਉਹ ਤਣਾਅਪੂਰਨ ਬਣਦਾ ਨਜ਼ਰ ਆ ਰਿਹਾ ਹੈ। ਜਾਣਕਾਰੀ ਇਹ ਵੀ ਮਿਲ ਰਹੀ ਹੈ ਕਿ ਹੁਣ ਉੱਥੇ ਯਾਨੀ ਕਿ Shambhu Border ਦੇ ਉੱਤੇ ਅਥਰੂ ਗੈਸ ਦੇ ਗੋਲੇ ਜਿਹੜੇ ਨੇ ਦਾਗੇ ਜਾ ਰਹੇ ਨੇ ਤਾਂ ਕਿ ਕਿਸਾਨਾਂ ਨੂੰ ਜਿਹੜਾ ਉੱਥੋਂ ਖਦੇੜਿਆ ਜਾਵੇ। ਜਿਵੇਂ ਕਿ 6 ਦਸੰਬਰ ਨੂੰ ਮਾਹੌਲ ਜਿਹੜਾ ਬਣਿਆ ਸੀ, ਇੱਕ ਵਾਰ ਫੇਰ ਤੋਂ ਅਜਿਹਾ ਮਾਹੌਲ ਜਿਹੜਾ ਸਿਰਜਣ ਦੀ ਕੋਸ਼ਿਸ਼ ਜਿਹੜੀ ਹੈ ਪ੍ਰਸ਼ਾਸਨ ਦੇ ਵੱਲੋਂ ਕਿਸਾਨਾਂ ਨੂੰ ਖਦੇੜਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਾਂ ਮਾਹੌਲ ਜਿਹੜਾ ਇਸ ਵਕਤ ਤਣਾਅਪੂਰਨ ਬਣਦਾ ਨਜ਼ਰ ਆ ਰਿਹਾ ਹੈ। ਤਾਂ ਤੁਹਾਨੂੰ ਦੱਸ ਦਿੰਨੇ ਆ ਕਿ ਲਗਾਤਾਰ ਹੀ ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ, ਜਿਸ ਦੇ ਵਿੱਚ ਕਿਸਾਨ ਜਿਹੜੇ ਕੂਚ ਕਰਦੇ ਨਜ਼ਰ ਆ ਰਹੇ ਨੇ। ਬਹਿਸਬਾਜ਼ੀ ਪ੍ਰਸ਼ਾਸਨ ਦੇ ਨਾਲ ਹੁੰਦੀ ਹੈ ਅਤੇ ਪ੍ਰਸ਼ਾਸਨ ਵੀ ਜਿਹੜਾ ਆ ਲਗਾਤਾਰ ਕਿਸਾਨਾਂ ਨੂੰ ਰੋਕਣ ਦੇ ਵਿੱਚ ਜਿਹੜਾ ਸਫਲ ਹੋ ਰਿਹਾ ਹੈ। ਇੱਕ ਵਾਰ ਫੇਰ ਕਿਸਾਨ ਜਿਹੜੇ ਨੇ ਉਹਨਾਂ ਦੇ ਵੱਲੋਂ ਕੋਸ਼ਿਸ਼ ਜਿਹੜੀ ਕੀਤੀ ਗਈ ਹੈ ਤੇ ਕਿਸਾਨ ਜਿਹੜੇ ਨੇ ਅੱਗੇ ਵਧਣ ਦੀ ਕੋਸ਼ਿਸ਼ ਜਿਹੜੀ ਕਰਦੇ ਨਜ਼ਰ ਆ ਰਹੇ ਨੇ, ਪਰ ਕਿਤੇ ਨਾ ਕਿਤੇ ਕਿਸਾਨ ਜਿਹੜੇ ਨੇ ਉਹ ਮਾਯੂਸ ਵੀ ਨੇ ਕਿ ਲਗਾਤਾਰ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਕਿਤੇ ਨਾ ਕਿਤੇ ਉਹਨਾਂ ਨੂੰ ਪ੍ਰਸ਼ਾਸਨ ਦੇ ਵੱਲੋਂ ਰੋਕਿਆ ਜਾ ਰਿਹਾ ਹੈ। ਤਾਂ ਤਸਵੀਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਤਾਂ ਕਿਸਾਨ ਵੀ ਇਸ ਵਕਤ ਕੀ ਕੁਝ ਕਹਿ ਰਹੇ ਨੇ ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਰਾਜੂ ਜੀ, ਅੱਜ ਹਰਿਆਣੇ ਦੀ ਪੁਲਿਸ ਨੇ ਇੱਕ ਨਵੀਂ ਮੰਗ ਰੱਖੀ। ਉਹ ਕਹਿੰਦੇ ਕਿ ਸਾਡੇ ਕੋਲੇ ਲਿਸਟ ਪਹੁੰਚੀ ਹੈ ਆਗੂਆਂ ਦੇ ਵੱਲੋਂ। ਉਹ ਕਹਿੰਦੇ ਕਿ ਸਾਨੂੰ ਸਭ ਤੋਂ ਪਹਿਲਾਂ ਤਾਂ ਵੈਰੀਫਾਈ ਕਰਵਾਓ ਕਿ ਉਹੀ ਜਥਾ ਹੈ ਜਿਹੜਾ ਜਾ ਰਿਹਾ ਹੈ। ਕੀ ਅਜਿਹਾ ਹੈਗਾ? ਤੁਹਾਡੇ ਵੱਲੋਂ ਕੋਈ ਲਿਸਟ ਪ੍ਰੋਵਾਈਡ ਕਰਵਾਈ ਗਈ ਹੈ?
ਪਹਿਲੀ ਗੱਲ ਤਾਂ ਸਾਡੇ ਵੱਲ ਲਿਸਟ ਪ੍ਰੋਵਾਈਡ ਨਹੀਂ ਕਰਵਾਈ ਗਈ।
ਜੀ।
ਲਿਸਟ ਹੈਗੀ ਆ ਸੋਸ਼ਲ ਮੀਡੀਆ ਜਨਤਕ, ਉੱਥੋਂ ਨੂੰ ਚੱਕੀ ਹੈ।
ਜੀ।
ਮੇਰਾ ਸਵਾਲ ਹੈ ਕਿ ਜਿਹੜੇ ਬੰਦੇ ਇੱਥੇ ਬੈਠੇ ਆ ਮੋਰਚੇ ਦੇ ਵਿੱਚ, ਇਹ ਲਾਹੌਰੋਂ ਆਏ ਆ ਕਿ ਚਾਈਨਾ ਚੋਂ ਆਏ ਹੈਗੇ ਆ? ਕੀ punjab ਦੇ ਪ੍ਰਸ਼ਾਸਨ ਨੂੰ ਇਹ ਨਹੀਂ ਪਤਾ, ਸੀਆਈਡੀ ਨੂੰ ਇਹ ਨਹੀਂ ਪਤਾ ਵੀ ਜਿਹੜੇ ਬੰਦੇ ਮੋਰਚੇ 'ਤੇ ਬੈਠੇ ਆ ਮਗਰਲੇ 300 ਦਿਨ ਤੋਂ ਉਹ ਕੌਣ ਹੈ? ਇਹ ਬਿਲਕੁਲ ਗਲਤ ਕਰ ਰਹੇ ਆ। ਲਿਸਟ ਮਿਲਾਉਣ ਦਾ ਮਤਲਬ ਕੀ ਹੈ?
ਰਾਜੂ ਜੀ, ਅੱਜ ਹਰਿਆਣੇ ਦੀ ਪੁਲਿਸ ਨੇ ਇੱਕ ਨਵੀਂ ਮੰਗ ਰੱਖੀ ਹੈ। ਉਹ ਕਹਿੰਦੇ ਕਿ ਸਾਡੇ ਕੋਲੇ ਲਿਸਟ ਪਹੁੰਚੀ ਹੈ ਆਗੂਆਂ ਦੇ ਵੱਲੋਂ, ਉਹ ਕਹਿੰਦੇ ਕਿ ਸਾਨੂੰ ਸਭ ਤੋਂ ਪਹਿਲਾਂ ਤਾਂ ਵੈਰੀਫਾਈ ਕਰਵਾਓ ਕਿ ਉਹੀ ਜਥਾ ਹੈ ਜਿਹੜਾ ਜਾ ਰਿਹਾ ਹੈ। ਕੀ ਅਜਿਹਾ ਹੈਗਾ? ਤੁਹਾਡੇ ਵੱਲੋਂ ਕੋਈ ਲਿਸਟ ਪ੍ਰੋਵਾਈਡ ਕਰਵਾਈ ਗਈ ਹੈ?
ਪਹਿਲੀ ਗੱਲ ਤਾਂ ਸਾਡੇ ਵੱਲ ਲਿਸਟ ਪ੍ਰੋਵਾਈਡ ਨਹੀਂ ਕਰਵਾਈ ਗਈ।
ਜੀ।
ਲਿਸਟ ਹੈਗੀ ਆ ਸੋਸ਼ਲ ਮੀਡੀਆ ਜਨਤਕ, ਉੱਥੋਂ ਨੇ ਚੱਕੀ ਹੈ।
ਜੀ।
ਮੇਰਾ ਸਵਾਲ ਹੈ ਕਿ ਜਿਹੜੇ ਬੰਦੇ ਇੱਥੇ ਬੈਠੇ ਆ ਮੋਰਚੇ ਦੇ ਵਿੱਚ, ਇਹ ਲਾਹੌਰੋਂ ਆਏ ਆ ਕਿ ਚਾਈਨਾ ਚੋਂ ਆਏ ਹੈਗੇ ਆ? ਕੀ ਪੰਜਾਬ ਦੇ ਪ੍ਰਸ਼ਾਸਨ ਨੂੰ ਇਹ ਨਹੀਂ ਪਤਾ, ਸੀਆਈਡੀ ਨੂੰ ਇਹ ਨਹੀਂ ਪਤਾ ਵੀ ਜਿਹੜੇ ਬੰਦੇ ਮੋਰਚੇ 'ਤੇ ਬੈਠੇ ਆ ਮਗਰਲੇ 300 ਦਿਨ ਤੋਂ, ਉਹ ਕੌਣ ਹੈ? ਇਹ ਬਿਲਕੁਲ ਗਲਤ ਕਰ ਰਹੇ ਆ। ਲਿਸਟ ਮਿਲਾਉਣ ਦਾ ਮਤਲਬ ਕੀ ਹੈ?
Shambhu Border ਦੇ ਉੱਤੇ ਇੱਕ ਵੱਡੀ ਹਲਚਲ ਇਸ ਵਕਤ ਦੇਖਣ ਨੂੰ ਮਿਲ ਰਹੀ ਹੈ। ਤਕਰੀਬਨ 12 ਵਜੇ ਕਿਸਾਨ ਜਿਹੜੇ ਨੇ ਕੂਚ ਕਰ ਚੁੱਕੇ ਨੇ ਦਿੱਲੀ ਵਾਸਤੇ, ਪਰ ਉਧਰ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਇੱਕ ਵਾਰ ਫੇਰ ਤੋਂ ਕਿਸਾਨਾਂ ਨੂੰ ਬਾਰਡਰ ਦੇ ਉੱਤੇ ਹੀ ਰੋਕ ਲਿਆ ਗਿਆ ਹੈ। ਕਿਸਾਨਾਂ ਨੂੰ ਲਗਾਤਾਰ ਰੋਕਿਆ ਜਾ ਰਿਹਾ ਤੇ ਮਨਜ਼ੂਰੀ ਪੱਤਰ ਦਿਖਾਉਣ ਦੇ ਵਾਸਤੇ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ। ਤਸਵੀਰਾਂ ਜਿਹੜੀਆਂ ਨੇ ਤੁਸੀਂ ਦੇਖ ਸਕਦੇ ਹੋ, ਕਿਸਾਨਾਂ ਦਾ 101 ਕਿਸਾਨਾਂ ਦਾ ਮਰਜੀਵੜਾ ਜਥਾ ਜਿਹੜਾ ਇੱਕ ਵਾਰ ਫੇਰ ਤੋਂ ਜਿਹੜਾ ਦਿੱਲੀ ਕੂਚ ਕਰਨ ਵਾਸਤੇ ਅੱਗੇ ਵਧਿਆ ਏ। ਤਾਂ ਤੁਹਾਨੂੰ ਦੱਸ ਦਿੰਨੇ ਆ ਕਿ 6 ਦਸੰਬਰ ਨੂੰ ਜਿਹੜਾ ਇੱਕ ਵਾਰ ਜਥਾ ਜਿਹੜਾ ਅੱਗੇ ਵੱਧਦਾ ਏ, ਪਰ ਸਰਵਣ ਸਿੰਘ ਪੰਧੇਰ ਹਾਲਾਤਾਂ ਨੂੰ ਦੇਖਦੇ ਹੋਏ ਜਥੇ ਨੂੰ ਵਾਪਸ ਬੁਲਾ ਲੈਂਦੇ ਨੇ ਅਤੇ 7 ਦਸੰਬਰ ਦਾ ਦਿਨ ਜਿਹੜਾ ਉਡੀਕ ਕੀਤੀ ਜਾਂਦੀ ਹੈ ਕਿ ਹੋ ਸਕਦਾ ਕਿ ਕੇਂਦਰ ਦੇ ਨਾਲ ਕੋਈ ਰਾਬਤਾ ਹੋ ਸਕੇ, ਕੇਂਦਰ ਸਰਕਾਰ ਦੇ ਵੱਲੋਂ ਕੋਈ ਫਰਮਾਨ ਜਾਰੀ ਹੋ ਸਕੇ, ਮਨਜ਼ੂਰੀ ਮਿਲ ਸਕੇ। ਤਾਂ ਕੋਈ ਵੀ ਜਿਹੜਾ ਆ ਮਨਜ਼ੂਰੀ ਲੈਟਰ ਨਹੀਂ ਮਿਲਦਾ ਕਿਸਾਨਾਂ ਨੂੰ। ਉਸ ਤੋਂ ਬਾਅਦ ਅੱਜ ਯਾਨੀ ਕਿ 8 ਦਸੰਬਰ ਦਾ ਦਿਨ ਇੱਕ ਵਾਰ ਫੇਰ ਤੋਂ ਕਿਸਾਨਾਂ ਦੇ ਵੱਲੋਂ ਜਿਹੜਾ ਆ ਐਲਾਨ ਕੀਤਾ ਜਾਂਦਾ ਹੈ ਕਿ ਦਿੱਲੀ ਕੂਚ ਕੀਤਾ ਜਾਵੇਗਾ। 12 ਵਜੇ ਦਾ ਸਮਾਂ ਰੱਖਿਆ ਗਿਆ, ਤਾਂ 12 ਵਜੇ ਦੇ ਸਾਰ ਹੀ ਕਿਸਾਨਾਂ ਦੇ ਵੱਲੋਂ ਅਰਦਾਸਾਂ ਸੋਧ ਕੇ ਤਿਆਰੀ ਜਿਹੜੀ ਕਰ ਲਈ ਜਾਂਦੀ ਹੈ ਅਤੇ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤੇ ਇੱਕ ਵਾਰ ਫੇਰ ਤੋਂ ਟਕਰਾਅ ਵਾਲੀ ਸਥਿਤੀ ਜਿਹੜੀ ਬਣਦੀ ਨਜ਼ਰ ਆ ਰਹੀ ਹੈ। ਤੁਹਾਨੂੰ ਦੱਸ ਦਿੰਦੇ ਆ ਕਿ ਲਗਾਤਾਰ ਹੀ ਕਿਸਾਨਾਂ ਦੇ ਵੱਲੋਂ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ, ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਵੱਲੋਂ ਜੇਕਰ ਗੱਲ ਕੀਤੀ ਜਾਵੇ ਤਾਂ ਕੋਈ ਵੀ ਸੁਣਵਾਈ ਜਿਹੜੀ ਨਹੀਂ ਹੋ ਰਹੀ, ਕਿਸਾਨਾਂ ਨੂੰ ਅੱਗੇ ਜਿਹੜਾ ਨਹੀਂ ਜਾਣ ਦਿੱਤਾ ਜਾ ਰਿਹਾ। ਤਾਂ ਤਸਵੀਰਾਂ ਜਿਹੜੀਆਂ ਨੇ ਆਪਣੇ ਆਪ ਦੇ ਵਿੱਚ ਬੇਹੱਦ ਅਹਿਮ ਖਾਸ ਨੇ, ਜਿਨ੍ਹਾਂ ਦੇ ਵਿੱਚ ਕਿਸਾਨ ਜਿਹੜੇ ਨੇ ਆਹਮੋ ਸਾਹਮਣੇ ਹੁੰਦੇ ਹੋਏ ਪ੍ਰਸ਼ਾਸਨ ਦੇ ਨਜ਼ਰ ਆ ਰਹੇ ਨੇ। ਹੱਥਾਂ ਦੇ ਵਿੱਚ ਝੰਡੇ ਜਿਹੜੇ ਨੇ ਫੜੇ ਹੋਏ ਨੇ, ਇੱਥੋਂ ਤੱਕ ਕਿ ਤਿਰੰਗੇ ਝੰਡੇ ਵੀ ਕਿਸਾਨਾਂ ਦੇ ਹੱਥਾਂ ਦੇ ਵਿੱਚ ਦਿਖਾਈ ਦਿੱਤੇ ਨੇ, ਪਰ ਕਿਸਾਨਾਂ ਨੂੰ ਜਿਹੜਾ ਆ ਰਾਜਧਾਨੀ ਦੇ ਵਿੱਚ ਦਾਖਲ ਹੋਣ ਤੋਂ ਕਿਤੇ ਨਾ ਕਿਤੇ ਰੋਕਣ ਦੀ ਕੋਸ਼ਿਸ਼ ਜਿਹੜੀ ਹੈ ਉਹ ਲਗਾਤਾਰ ਕੀਤੀ ਜਾ ਰਹੀ ਹੈ। ਤਾਂ ਰਵੀ ਸੰਗਰਾ ਜਿਹੜੇ ਨੇ ਲਗਾਤਾਰ ਜ਼ਮੀਨੀ ਪੱਧਰ ਦੇ ਉੱਤੇ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਜਿਹੜੀ ਹੈ ਉਹ ਕੋਸ਼ਿਸ਼ ਕਰਾਂਗੇ। ਤਾਂ ਤੁਹਾਨੂੰ ਦੱਸ ਦਿੰਦੇ ਆ ਕਿ ਲਗਾਤਾਰ ਹੀ ਇਹ ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ, ਜਿੱਥੇ ਇੱਕ ਵਾਰ ਫੇਰ ਤੋਂ ਤਣਾਅਪੂਰਨ ਸਥਿਤੀ ਜਿਹੜੀ ਹੈ ਉਹ ਬਣ ਸਕਦੀ ਹੈ, ਜਿਸ ਦੇ ਵਿੱਚ ਤੁਹਾਨੂੰ ਦੱਸ ਦਿੰਦੇ ਹਾਂ ਕਿ ਅਥਰੂ ਗੈਸ ਦੇ ਗੋਲੇ ਜਿਹੜੇ ਨੇ ਬੀਤੇ ਦਿਨੀ ਛੱਡੇ ਗਏ ਸੀ, ਜਿਸ ਦੇ ਵਿੱਚ 5 ਤੋਂ 10 ਕਿਸਾਨ ਜਿਹੜੇ ਨੇ ਉਹ ਜ਼ਖਮੀ ਹੋਏ ਸੀ ਅਤੇ ਕਿਸਾਨਾਂ ਨੂੰ ਜਿਹੜਾ ਹਸਪਤਾਲ ਦੇ ਵਿੱਚ ਦਾਖਲ ਕਰਵਾਉਣਾ ਪਿਆ ਸੀ। ਇਹ ਤਸਵੀਰਾਂ ਜਿਹੜੀਆਂ ਨੇ, ਇਹ ਲੇਟੈਸਟ ਤਸਵੀਰਾਂ ਜਿਹੜੀਆਂ ਕਿ ਇਸ ਵਕਤ ਸ਼ੰਭੂ ਬਾਰਡਰ ਦੇ ਉੱਤੇ ਜੋ ਮਾਹੌਲ ਬਣਿਆ ਹੋਇਆ ਉਹ ਦਰਸਾ ਰਹੀਆਂ ਨੇ। ਇੱਕ ਪਾਸੇ ਮੀਡੀਆ ਕਰਮਚਾਰੀ ਨੇ ਅਤੇ ਕਿਸਾਨਾਂ ਦਾ ਵੱਡਾ ਇਕੱਠ ਜਿਹੜਾ ਦੇਖਣ ਨੂੰ ਮਿਲ ਰਿਹਾ, ਤੇ ਉਧਰ ਪ੍ਰਸ਼ਾਸਨ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਪ੍ਰਸ਼ਾਸਨ ਦੇ ਜਿਹੜੇ ਨੁਮਾਇੰਦੇ ਨੇ, ਅਫਸਰ ਨੇ, ਉਹ ਲਗਾਤਾਰ ਕਿਸਾਨਾਂ ਨੂੰ ਇੱਕ ਗੱਲ ਕਹਿ ਰਹੇ ਨੇ ਕਿ ਤੁਹਾਡੇ ਕੋਲ ਜੇ ਮਨਜ਼ੂਰੀ ਲੈਟਰ ਹੈਗਾ ਤਾਂ ਹੀ ਤੁਸੀਂ ਅੱਗੇ ਜਾ ਸਕਦੇ ਹੋ, ਦਿੱਲੀ ਤੋਂ ਤੁਸੀਂ ਮਨਜ਼ੂਰੀ ਲੈਟਰ ਲੈ ਕੇ ਆਓ, ਅਸੀਂ ਤਾਂ ਹੀ ਤੁਹਾਨੂੰ ਅੱਗੇ ਜਾਣ ਦੇਵਾਂਗੇ, ਇਸ ਤੋਂ ਇਲਾਵਾ ਤੁਸੀਂ ਅੱਗੇ ਨਹੀਂ ਜਾ ਸਕਦੇ, ਸੰਭਵ ਹੀ ਨਹੀਂ ਹੈਗਾ। ਨਾ ਜਿਹੜੀ ਹੈ ਮੂੰਹ ਤੇ ਕੀਤੀ ਜਾ ਰਹੀ ਕਿਸਾਨਾਂ ਦੇ, ਤੇ ਕਿਸਾਨ ਜਿਹੜੇ ਨੇ ਉਹ ਵੀ ਅੱਗੋਂ ਚੇਤਾਵਨੀ ਦਿੰਦੇ ਨੇ ਕਿ ਤੁਸੀਂ ਪੰਜਾਬ ਦੀ ਸਰਹੱਦ ਦੇ ਵਿੱਚ ਇਹ ਬਾਰਡਰ ਕਿਵੇਂ ਬਣਾਇਆ, ਤੁਹਾਡੇ ਕੋਲ ਕੀ ਮਨਜ਼ੂਰੀ ਹੈ, ਤੁਸੀਂ ਵੀ ਲੈਟਰ ਦਿਖਾਓ। ਇਸ ਤਰੀਕੇ ਦੇ ਤਲਖੀ ਬਿਆਨਬਾਜ਼ੀ ਜਿਹੜੀ ਹੈ ਇਸ ਵਕਤ ਜਿਹੜੀ ਹੈ ਬਾਰਡਰ ਤੇ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਤਸਵੀਰਾਂ ਜਿਹੜੀਆਂ ਨੇ ਆਪਣੇ ਆਪ ਦੇ ਵਿੱਚ ਬੇਹੱਦ ਅਹਿਮ ਖਾਸ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ